ਸਾਡਾ ਬੇਟਾ ਜੀ ਤੂੰ ਜਾ ਪੱਲਾਤਲਾ ਸਾਹਿਬ ਕੀ ਨਾ ਹੈ ਜਾਉਂ ਜਮਨ ਜਉ ਨਹੀਂ ਕੋਈ ਐਕਸੀਡੈਂਟ ਹੋ ਗਿਆ ਕੋਈ ਪੁੱਛਦਾ ਮੈਂ ਤੇ ਮਸਲੇ ਸਾਡੇ ਤੋਂ ਸਾਰਿਆਂ ਨੇ ਗਿਆ ਤੇ ਜਿਹਦੇ ਨੇ ਸਾਨੂੰ ਲਾਸ ਮਿਲੀ ਹੈ ਸਾਡੇ ਨਾਲ ਬਹੁਤ ਤਕਾ ਹੋਇਆ ਮੇਰਾ ਨਾਮ ਵਾਰੀ ਸਾਹਿਬ ਤੇ ਮੇਰਾ ਯਾਰ ਦੋਸਤ ਯੂਨਸ ਬਹੁਤ ਹੀ ਦੁੱਖਦਾਈ ਘਟਨਾ ਹੋਈ ਹੈ ਕਿ ਉਹਦੇ ਬੇਟੇ ਦਾ ਤੇ ਇੱਕ ਜੌਨ ਰੋ ਨੰਬਰ ਪਾਰ ਤੋਂ ਰਿੰਕੂ ਦਾ ਬੇਟਾ ਦੋਵਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਤੇ ਬਹੁਤ ਹੀ ਦੁਖਦਾਈ ਖਬਰ ਆ ਪਰਿਵਾਰ ਦੇ ਵਿੱਚ ਰਿੰਕੂ ਦੀਆਂ ਵੀ ਦੋ ਬੇਟੀਆਂ ਸੀ ਤੇ ਇੱਕ ਬੇਟਾ ਸੀ ਯੂਨਸ ਦੀਆਂ ਵੀ ਦੋ ਬੇਟੀਆਂ ਤੇ ਇੱਕ ਬੇਟਾ ਸੀ ਕੱਲੇ ਕੱਲੇ ਸੀ ਦੋਵੇਂ ਤੇ ਦੋਵਾਂ ਦੀ ਦੋਸਤੀ ਸੀ ਤੇ ਹਾਦਸੇ ਦੇ ਵਿੱਚ ਬਹੁਤ ਭਿਆਨਕ ਮਾਹੌਤੋ ਇਹ ਬਹੁਤ ਦੁਖ ਦੀ ਖਬਰ ਆ ਥੋੜੀ ਦੇਰ ਹੋਈ ਸੀ ਯੂਨਸ ਨੂੰ ਵੀ ਦੁਬਈ ਵਿੱਚ ਕੰਮ ਕਰਦਿਆਂ ਤੇ ਵਾਪਸ ਆਉਣਾ ਪਿਆ 8 ਮਹੀਨਿਆਂ ਬਾਅਦ ਹੀ ਦੁੱਖ ਦਾ ਇਹ ਘਟਨਾ ਹੈ ਦੋਨੇ ਬੱਚੇ ਜਿਹੜੇ ਸੀਗੇ ਜੀ ਦਿਵਾਨੀ ਦੇ ਦਲੀ ਤੇ ਪੈਸੇ ਰੱਖਿਆ ਸੀਗਾ ਔਰ ਦੋਵੇਂ ਤਿਆਰੀਆਂ ਕਰਦੇ ਸੀ ਆਪਣੀ ਅਗਲੀ ਸਟੱਡੀ ਵਾਸਤੇ ਆਪਣੀ ਕਾਜ਼ੀਅਤ ਵਾਸਤੇ ਕਿ اچانک ਇਹੋ ਜਿਹਾ ਪਾਣਾ ਵਾਪਸ ਆ ਗਿਆ ਦੋਨਾਂ ਦੇ ਪਰਿਵਾਰ ਬਹੁਤ ਨਹਾਏ ਤੇ شریف ਤੇ ਬਹੁਤ ਚੰਗੇ ਇਨਸਾਨ ਔਰ ਦੋਨਾਂ ਬੱਚਿਆਂ ਦੀ ਦੋ ਭੈਣਾਂ ਨੇ ਦੋ ਦੋ ਦੋਹਾਂ ਦੀਆਂ ਭੈਣਾਂ ਦੋਵੇਂ ਬੱਚੇ ਜਿਹੜੇ ਬੜੇ ਨੇਕ ਸੀਗੇ ਇਹ ਕੁਝ ਅਚਾਨਕ ਲਾਇ ਨਹੀਂ ਜਾ ਸਕਦਾ ਲੇਕਿਨ ਉਹੀ ਹੈ ਕਿ ਪਰਮਾਤਮਾ ਦਾ ਜੋ ਵੀ ਪਲਾਨ ਹੈ ਉਹਦੇ ਅੱਗੇ ਇਨਸਾਨ ਹਮੇਸ਼ਾ ਛੁਪਦਾ ਹੈ ਉਸ ਅੱਜ ਜਿੰਨੀ ਵੀ ਦੁਨੀਆ ਹੈ ਇਹ ਸਾਦੇ ਉਸੇ ਬਾਣੇ ਨੂੰ ਮੰਨਦੇ ਹਨ ਉਹਦੇ ਅੱਗੇ ਛੁਪੇ ਨੇ ਕਿਉਂਕਿ ਉਹਦੇ ਅੱਗੇ ਖੜ ਕੋਈ ਨਹੀਂ ਸਕਦਾ ਇਸੇ ਪਰਮਾਤਮਾ ਕੇ ਅਰਦਾਸ ਕਰ ਸਕਦੇ ਨੇ ਕਿ ਪ੍ਰਭੂ ਉਹਨਾਂ ਦੀ ਆਤਮਾ ਨੂੰ ਸ਼ਾਂਤ ਕਰ ਦੇਵੇ ਔਰ ਕਿਛੇ ਜੀਆਂ ਨੂੰ ਜਿਹੜਾ ਹੈ ਉਹ ਬਹੁਤ ਸਾਰਾ ਹੌਸਲਾ ਦੇਵੇ ਤਾਂ ਜੋ ਇਸ ਦੁੱਖ ਨੂੰ ਸਹਿਨ ਕਰ ਸਕੇ ਰੇਡੀ ਓਡੀ ਟਰਾਈਡੀ ਵੀ ਹਾਰ ਬਸ਼ੰਦਾ ਕਰਦਾ ਇੱਕ ਇਹ ਜਿਹੜੀ ਅਸੀ ਦੇ ਕਾਰਿਆ ਤੇ ਨਾਮ ਦੋਨੇ ਬੱਚੇ ਜਿਹੜੇ ਨੇ ਬਹੁਤ ਇਹਨਾਂ ਨੇ ਪਿਆਰ ਵੀ ਪਾਇਆ ਕਿਉਂਕਿ ਇਹਨਾਂ ਦੇ ਪਰਵਾਰਾਂ ਨੇ ਬਹੁਤ ਪਿਆਰ ਪਾਇਆ ਇੱਕ ਦੂਸਰੇ ਦੇ ਨਾਲ ਮੇਲ-ਵਰਤਨ ਔਰ ਸਿਆਣੇ ਕਹਿੰਦੇ ਨੇ ਕਿ ਜਦੋਂ ਜੀ ਕਿਸਤੀ ਦੌਲਤ ਵੇਖਣੀ ਆ ਤੇ ਉਹ ਕਬਰਸਤਾਨ ਦੇ ਵਿੱਚ ਜਾਂ ਮੜੀਆਂ ਦੇ ਵਿੱਚ ਪਈ ਅੱਜ ਤੁਸੀਂ ਵੇਖਿਆ ਕਿ ਇਹਨਾਂ ਦਾ ਪਿਆਰ ਇਹਨਾਂ ਦੀ ਮੁਹੱਬਤ ਇਹਨਾਂ ਦਾ ਜੀਣਾ ਕਿਸ ਤਰੀਕੇ ਦਾ ਸੀ ਕਿ ਅੱਜ ਉਹ ساری ਦੁਨੀਆ ਕੋਈ ਵੀ ਮੁਹੱਲੇ ਦੇ ਵਿੱਚੋਂ ਤਿੰਨ ਚਾਰ ਸਾਡੀਆਂ ਵਾਧਾਂ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਅਜਾ ਇਨਸਾਨ ਨਹੀਂ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆਇਆ ਸ਼ਾਇਦ ਦੇ ਸਾਡੇ ਸਾਦੇ ਨੁਮਾਇੰਦੇ ਜਿੰਨੇ ਵੀ ਪ੍ਰਧਾਨ ਨੇ ਸਾਡੇ ਪ੍ਰਧਾਨ ਅਰਜੇਤ ਜੀ ਆਪਣੀ ਟੀਮ ਦੇ ਨਾਲ ਸਾਡੇ ਕਾਉਂਸਲਰ ਸਹਿਬਾਨ ਦੇ ਨਾਲ ਪਹੁੰਚੇ ਨੇ ਉਹਦੇ ਇਹਦਾ ਸਬੂਤ ਹੈ ਕਿ ਇਹਨਾਂ ਦਾ ਬਹੁਤ ਇੱਕ ਦੂਸਰ ਦਾ ਪਿਆਰ ਮੁਹੱਬਤ ਸੀ ਆ ਔਰ ਚੰਗਾ ਜੀਵਨ ਜੀ ਇਹ ਕਹਾਣੀ ਪੁਨਰ ਹੋ ਸਕਦਾ ਦੁੱਖ ਸਾਂਝਾ ਕਰਨ ਦੀ ਸਾਰੇ ਲਈ ਸਾਰੇ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ ਦੋ ਜੋ ਇਹ ਹੌਸਲਾ ਹੁੰਦੇ ਹੁੰਦੇ ਸਮਾਂ ਲੱਗਦਾ ਲੇਕਿਨ ਇਹ ਕਿ ਜਦੋਂ ਦੁੱਖ ਕਹਿੰਦੇ ਨੇ ਵੰਡਿਆ ਘਟਦਾ ਹੈ ਅੱਜ ਮੈਂ ਸਮਝਾਇਆ ਕਿ ਇੰਨੇ ਲੋਕਾਂ ਨੂੰ ਵੇਖ ਕੇ ਇਸ ਪਰਿਵਾਰ ਦਾ ਥੋੜਾ ਜਿਹਾ ਮਨੋਬਲ ਵਧਿਆ ਕਿ ساری ਦੁਨੀਆ ਸਾਡਾ ਮਹੱਲਾ ਸਾਡੀਆਂ ਬਾਗਾਂ ਸਾਡੇ ਪੈਂਸਲਾਂ ਸਾਡੇ ਰਿਸ਼ਤੇਦਾਰ ਸਾਡੇ ਨਾਲ ਨੇ ਔਰ ਇਹੋ ਹੀ ਉਹਨਾਂ ਲਈ ਹੌਸਲੇ ਦੀ ਇੱਕ ਵੱਡੀ ਨਿਸ਼ਾਨੀ ਹੈ ਮੈਂ ਕਾਉਂਸਲਰ ਵਾਰ ਨੰਬਰ 2 ਫਰੀਘਟ ਚੁਣੀ ਨਾ ਇਹ ਟੋਪ ਵਾਰਡ ਦੇ ਵਿੱਚ ਤੋਂ ਨੇ ਔਰ ਬੱਚੇ ਹੀ ਯਾਰ ਦੋਸਤ ਹੀ ਬਹੁਤ ਠੱਗਾ ਹੋਇਆ ਕਿੜਾ ਬਹੁਤ ਮਾੜਾ ਹੋਇਆ ਮਾ ਬਹੁਤ ਉਹੀ ਇਸ ਗੱਲ ਦੀ ਸਾਡੇ ਪਰਿਵਾਰ ਹੈ ਸਾਡੇ ਗੁਆਂਢੀ ਇੱਕ 13 ਮਾੜ ਦਾ ਸੀ ਇਸ ਤਰ੍ਹਾਂ ਬੜੀ ਮਾੜੀ ਗੱਲ ਪਰਮਾਤਮਾ ਇਹਨਾਂ ਨੂੰ ਆਪਣਾ ਮਾਸ਼ਪਤ ਸਾਨੂੰ ਜੈਂਸੀ ਦੀ ਮੈਂ ਫਲੇਗਰ ਚੂੜੀਆਂ ਕਬਰਸਤਾਨ ਦੇ ਵਿੱਚ ਖੜਾ ਆ ਜਿਹੜੀਆਂ ਦੋ ਮੁੰਡਾ ਐਕਸੀਡੈਂਟ ਇੰਨਾ ਜਬਰਦਸਤ ਹੋਇਆ ਕਿ ਸਾਰੀ ਦੁਨੀਆ ਤਰਸ ਤਰਸ ਕਰ ਰਹੀ ਹੈ ਪਰ ਵੇਖ ਕੇ ਰਿਹਾ ਨਹੀਂ ਗਿਆ ਇੰਨੀ ਦੁਨੀਆ ਇੰਨੇ ਲੋਕ ਇਹਨਾਂ ਦੇ ਹਮਦਰਦੀ ਇਹਨਾਂ ਦਾ ਦੁੱਖ ਨੂੰ ਮੋੜਣ ਵਾਸਤੇ ਕਬਰਸਤਾਨ ਵਿੱਚ ਪਹੁੰਚਿਆ ਇਹ ਬਹੁਤ ਹੀ ਖਤਰਨਾਕ ਘਟਨਾ ਵੇਖੀ ਹੈ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਹੈਗੀ ਹੈ ਮੈਂ ਬੇਨਤੀ ਕਰਦਾ ਇੱਕ ਇੱਕ ਨੂੰ ਇਹਨਾਂ ਵਾਸਤੇ ਆਪਣੀ ਅਰਦਾਸ ਕਰੋ ਪ੍ਰਾਰਥਨਾ ਕਰੋ ਤਾਂ ਕਿ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਤਸੱਲੀ ਇਤਮਾਨ ਬਖਸ਼ੇ ਤਾਂ ਜੋ ਇਹ ਆਪਣਾ ਨਵਾਂ ਜੀਵਨ ਜਿਹੜਾ ਉਹ ਸ਼ੁਰੂ ਕਰ ਸਕਣ ਇਹ ਪੂਰਤ ਨਹੀਂ ਸਕਦੀ ਇਹ ਕਾੜ ਪੂਰੀ ਤਾਂ ਨਹੀਂ ਹੋ ਸਕਦੀ ਲੇਕਿਨ ਫਿਰ ਵੀ ਪ੍ਰਮਾਤਮਾ ਕੇ ਅਰਦਾਸ ਕਰਦੇ ਆ ਕੋਈ ਇਹਨਾਂ ਨੂੰ ਸਹਿਣ ਦਾ ਬਲ ਬਖਸ਼ੇਣ ਇਹ ਪਾਣਾ ਬਖਸ਼ੇਣ ਤਾਂ ਜੋ ਇਹ ਤਸੱਲੀ ਦੇ ਨਾਲ ਆਪਣੇ ਪਰਿਵਾਰ ਨੂੰ ਪਾਲ ਸਕਣ ਇਹ ਦੁੱਖ ਕਦੀ ਮੁੱਕ ਨਹੀਂ ਸਕਦਾ ਇਹ ਜ਼ਿੰਦਗੀਆਂ ਮੁੱਲ ਨਹੀਂ ਸਕਦੀਆਂ ਕਿਉਂਕਿ ਇਹਨਾਂ ਤਕੜਾ ਐਕਸੀਡੈਂਟ ਆ ਕਿ ਇੱਕ ਇੱਕ ਬੱਚੇ ਦੇ ਟੋਟੇ ਹੋ ਗਏ ਔਰ ਇਹਨਾਂ ਜਰਦਨਾਕ ਵੇਖ ਕੇ ਦਰੂ ਕੰਬਦੀ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆ ਕਿ ਇਹਨਾਂ ਵਾਸਤੇ ਪ੍ਰਾਰਥਨਾਵਾਂ ਹਰ ਅੰਦਾਜ਼ ਕੀਤੀਆਂ ਜਾਂਦੀਆਂ ਹਨ ਧੰਨਵਾਦ ਅਸੀਂ ਲੋਕਾਂ 25 ਨੂੰ ਧੀਰ ਰੋਡ ਖਾਣਾ ਖਦਰ ਦੀ ਹੱਦ 'ਚ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਜਿਸ ਵਿੱਚ ਮੋਟਰਸਾਈਕਲ ਤੇ ਸਵਾਰ ਸਾਹਿਲ ਸੰਨੋਫ ਜੁਨਨਸੀ ਦਾ ਔਕੇ ਤੇ ਮੌਤ ਹੋ ਗਈ ਤੇ ਜੌਨਸਨ ਸੰਨੋਫ ਰਿੰਕ ਖਤੇਗੜ ਚੂੜੀਆਂ ਦੀ ਹਸਪੀਟਲ ਪਹੁੰਚ ਕੇ ਮੌਤ ਹੋ ਗਈ ਜਿਸ ਤੇ ਮਤੇਈ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਹਮਲੇ ਵਿੱਚ ਲੈਣ ਦੀ ਹੈ